ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਜਾਣਦੇ ਹੋ ਕਿ ਇਲੈਕਸ਼ਨ ਦੇ ਦਿਨ ਚੱਲ ਰਹੇ ਨੇ। ਇਲੈਕਸ਼ਨ ਹੋਈ ਆ, ਜਿੱਤ ਹਾਰ ਜਿਹੜੀ ਵੀ ਆ, ਉਹ ਮਹਾਰਾਜ ਨੇ ਜਿਹਨੂੰ ਬਲ ਬਖਸ਼ਣਾ, ਜਿਹਨੂੰ ਤਾਕਤ ਦੇਣੀ ਆ, ਜਿਹਨੂੰ ਯਸ਼ ਦੇਣਾ, ਕੁਰਸੀ ਦੇਣੀ ਆ, ਉਹ ਮਿਲ ਜਾਣੀ ਆ। ਪਰ ਜੂਨ ਦਾ ਮਹੀਨਾ ਚੱਲਦਾ, ਆਪ ਸੰਗਤਾਂ ਜਾਣਦੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਿੰਦ ਹਕੂਮਤ ਦੇ ਵੱਲੋਂ ਅਟੈਕ ਕੀਤਾ ਗਿਆ ਸੀਗਾ, ਜਿੱਥੇ ਜੂਝਦਿਆਂ ਹੋਇਆਂ ਬੇਅੰਤ ਸਿੰਘ ਸਿੰਘਣੀਆਂ ਨੇ ਸ਼ਹੀਦੀਆਂ ਪਾਈਆਂ, ਉੱਥੇ ਅਣਗਿਣਤ ਬੇਕਸੂਰ ਦਰਸ਼ਨ ਕਰਨ ਆਈਆਂ ਸੰਗਤਾਂ ਜਿਹੜੀਆਂ ਸੀਗੀਆਂ, ਉਹ ਵੱਡੀ ਗਿਣਤੀ ਵਿੱਚ ਸ਼ਹੀਦ ਹੋਈਆਂ ਸੀਗੀਆਂ। ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਹਰ ਇੱਕ ਨੂੰ ਚਾਅ ਹੁੰਦਾ, ਆਪੋ ਆਪਣੀਆਂ ਪਾਰਟੀਆਂ ਨਾਲ ਜੁੜੇ ਹੁੰਦੇ ਆ ਸਾਰੇ, ਪਰ ਕਿਉਂਕਿ ਪੰਜਾਬ ਦੀ ਜਿਹੜੀ ਇਲੈਕਸ਼ਨ ਆ, ਮੈਂ ਇਹਦੀ ਬੇਨਤੀ ਕਰਾਂ ਵੀ ਇਹ ਜ਼ਰੂਰ ਧਿਆਨ ਰੱਖਿਆ ਜਾਵੇ ਵੀ ਜੂਨ ਦਾ ਮਹੀਨਾ ਚੱਲਦਾ, ਕਿਸੇ ਤਰ੍ਹਾਂ ਦਾ ਅਸੀਂ ਇਸ ਤਰੀਕੇ ਨਾਲ ਢੋਲ ਢਮਾਕਾ ਨਾ ਵਜਾਈਏ, ਲੱਡੂ ਨਾ ਵੰਡਦੇ ਫਿਰੀਏ, ਖੁਸ਼ੀ ਦਾ ਇਜ਼ਹਾਰ ਇਦਾਂ ਨਾ ਕਰੀਏ ਵੀ ਜਿਹਦੇ ਵਿੱਚ ਸਾਡੇ ਸ਼ਹੀਦਾਂ ਦੀਆਂ ਜਿਹੜੀਆਂ ਸ਼ਹਾਦਤਾਂ ਉਹ ਸਾਨੂੰ ਭੁੱਲ ਜਾਣ। ਬੇਸ਼ੱਕ ਖੁਸ਼ੀ ਦਾ ਇਜ਼ਹਾਰ ਕਰਨਾ ਤੇ ਉਹਦਾ ਬੜਾ ਵਧੀਆ ਤਰੀਕਾ ਇਹ ਆ ਵੀ ਜਿਹੜਾ ਵੀ ਕੋਈ ਜਿੱਤਦਾ, ਜਿਹਦੇ ਕਰਮਾਂ 'ਚ ਵੀ ਜਿੱਤ ਪੈਂਦੀ ਆ, ਉਹ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਅਰਦਾਸ ਬੇਨਤੀ ਕਰੇ ਤੇ ਉਹ ਜਿੱਤ ਜਿਹੜੀ ਆ ਉਹ ਸ਼ਹੀਦਾਂ ਨੂੰ ਸਮਰਪਿਤ ਕਰੇ, ਗੁਰੂ ਸਾਹਿਬ ਦੇ ਅਗਾੜੀ ਜਾ ਕੇ ਅਰਦਾਸ ਬੇਨਤੀ ਕਰਕੇ। ਸੋ ਬਸ ਦਾਸ ਨੇ ਇਹੀ ਬੇਨਤੀ ਕਰਨੀ ਸੀਗੀ ਕਿ ਜਿਹੜੀ ਵੀ ਕੋਈ ਧਿਰ ਜਿੱਤਦੀ ਆ, ਜਿਹਦੀ ਵੀ ਝੋਲੀ 'ਚ ਜਿੱਤ ਪੈਂਦੀ ਆ, ਉਹ ਜੂਨ ਦੇ ਸ਼ਹੀਦੀ ਦਿਹਾੜੇ ਨੂੰ ਯਾਦ ਰੱਖੇ, ਸ਼ਹੀਦਾਂ ਨੂੰ ਯਾਦ ਰੱਖੇ ਤੇ ਖਾਸ ਕਰਕੇ ਜਿਹੜੇ ਵਰਕਰ ਸਾਹਿਬਾਨ ਨੇ, ਕਿਸੇ ਵੀ ਪਾਰਟੀ ਨਾਲ ਜੁੜੇ ਹੋਣ, ਉਹ ਇਹ ਯਾਦ ਰੱਖਣ ਕਿ ਇਹਨਾਂ ਦਿਨਾਂ ਦੇ ਵਿੱਚ ਕਿਵੇਂ ਜਿਹੜਾ ਸੀ ਕਹਿਰ ਢਾਇਆ ਗਿਆ ਸੀਗਾ ਹਿੰਦ ਹਕੂਮਤ ਦੇ ਵੱਲੋਂ, ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਢਾਏ ਗਏ ਸੀਗੇ ਤੇ ਬੇਅੰਤ ਸਿੰਘ ਸਿੰਘਣੀਆਂ ਬੇਦੋਸ਼ੇ ਵੀ ਇਹਨਾਂ ਦੇ ਵੱਲੋਂ ਸ਼ਹੀਦ ਕੀਤੇ ਗਏ।